ਸੱਪਣੀ ਤਾਂ ਸੁਣੀ ਸੀ ਕਿ ਬੱਚਿਆਂ ਨੂੰ ਖਾ ਜਾਂਦੀ ਆ, ਪਰ ਤੁਸੀਂ ਅੱਜ ਸੱਪ ਵੀ ਸੁਣੋ ਕਿ ਸੱਪ ਵੀ ਆਪਣੇ ਬੱਚਿਆਂ ਨੂੰ ਖਾਂਦਾ ਗਾ। ਕਿਵੇਂ ਖਾਂਦਾ ਗਾ, ਉਹ ਵੀਡੀਓ ਤੁਸੀਂ ਸੁਣੋਗੇ ਤਾਂ ਫਿਰ ਤੁਹਾਨੂੰ ਪਤਾ ਲੱਗਣਾ ਅੱਗੇ ਜਾ ਕੇ ਕਿ ਜਿਹੜੀ ਸਾਰੀ ਗੱਲਬਾਤ ਆ ਕਿ ਇਹਨਾਂ ਦੇ ਵਿੱਚ ਅਸਲ ਵਜ੍ਹਾ ਤੇ ਅਸਲ ਸਟੋਰੀ ਕੀ ਆ। ਜੋ ਤੁਹਾਨੂੰ ਮੈਂ ਅੱਜ ਖਬਰ ਸੁਣਾਉਣ ਲੱਗਿਆ, ਬੜੇ ਰੌਂਗਟੇ ਖੜੇ ਕਰਨ ਵਾਲੀ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਨਾ ਕਿ ਜਿਨ੍ਹਾਂ ਦੇ ਬੁੱਚੜਾਂ ਦੇ ਲਹੂ ਮੂੰਹ ਲੱਗ ਜਾਵੇ ਤਾਂ ਉਹਨਾਂ ਨੂੰ ਆਦਤ ਪੈ ਜਾਂਦੀ ਆ, ਤਾਂ ਸਾਰੀ ਜ਼ਿੰਦਗੀ ਉਹ ਸੁਧਰਦਾ ਨਹੀਂ ਬੰਦਾ। ਕਹਿੰਦੇ ਹੁੰਦੇ ਆ ਕਿ ਕਈ ਵਾਰੀ ਬੰਦਾ ਠੋਕਰਾਂ ਖਾ ਕੇ ਸੁਧਰ ਜਾਂਦਾ ਤੇ ਕਈ ਵਾਰ ਅਨੇਕਾਂ ਠੋਕਰਾਂ ਲੱਗ ਜਾਣਾ ਤੇ ਉਹ ਠੋਕਰਾਂ ਖਾ ਕੇ ਨਹੀਂ ਸੁਧਰਦਾ। ਪਰ ਕਿਵੇਂ ਸੁਧਰੇ? ਕਿਉਂਕਿ ਉਹਦੀ ਜਿਹੜੀ ਮਾਨਸਿਕਤਾ, ਉਹਦੇ ਅੰਦਰ ਜਿਹੜੀ ਉਹਦੀ ਰੂਹ ਆ, ਉਹ ਉਹਨਾਂ ਪਾਪੀਆਂ ਦੀ ਪ੍ਰਵੇਸ਼ ਕਰ ਚੁੱਕੀ ਹੁੰਦੀ ਆ ਤੇ ਉਹਨੂੰ ਸੁਧਰਨ ਦਾ ਮੌਕੇ ਨਹੀਂ ਦਿੰਦੀ। ਜੇ ਆਪਾਂ ਇਹ ਕਹਿ ਲਈਏ ਕਿ ਉਹਦੇ ਅੰਦਰ ਹੰਕਾਰ ਬੰਦੇ ਦੇ ਇੰਨਾ ਆ ਜਾਂਦਾ ਹੈਗਾ। ਅੱਜ ਆਪਾਂ ਗੱਲਬਾਤ ਕਰਾਂਗੇ ਸਾਬਕਾ DGP ਮੁਹੰਮਦ ਮੁਸਤਫਾ, ਜਿਹੜਾ ਕਿ ਮੈਂ ਤੁਹਾਨੂੰ ਕੱਲ ਹੀ ਸੁਣਾ ਕੇ ਹਟਿਆ ਕਿ ਜਿਹੜੇ ਨੇ ਉੱਨੀ ਸਿੱਖ ਉੱਨੀ ਸੌ ਬਾਨਵੇਂ ਦੇ ਵਿੱਚ ਬੰਨ ਕੇ ਜਿਹੜਾ ਸ਼ਹੀਦ ਕੀਤੇ ਸੀ ਕੋਹ ਕੋਹ ਕੇ, ਉਹਦੀਆਂ ਕਰਤੂਤਾਂ ਦੱਸਣ ਲੱਗਿਆ। ਬੜਾ ਧਿਆਨ ਦੇ ਨਾਲ ਸੁਣ ਲਿਓ ਕਿ ਉੱਥੇ ਵੱਸ ਨਹੀਂ ਹੋਇਆ ਬੰਦਾ, ਜਾ ਕੇ ਬੁੱਢੀ ਉਮਰ ਦੇ ਵਿੱਚ ਵੀ ਜਿਹੜਾ ਅਜੇ ਕੀ ਕੁਝ ਕਾਰੇ ਕਰ ਰਿਹਾ ਹੈਗਾ। ਧਿਆਨ ਨਾਲ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਸਾਂਝੀ ਕਰਦੇ ਆ, ਪੰਜਾਬ ਦੇ ਦੋ ਪੁਲਿਸ ਵੱਡੇ ਅਫਸਰ ਆ, ਇੱਕ ਸਾਬਕਾ DGP, ਇੱਕ ਡੀਆਈਜੀ ਭੁੱਲਰ ਆ। ਭੁੱਲਰ ਜਿਹੜਾ ਰਿਸ਼ਵਤ ਦੇ ਮਾਮਲੇ ਤੇ ਫੜਿਆ, ਉਹਦੇ ਉੱਪਰ ਵੀ ਜਿਹੜਾ ਜਨਾਨੀਬਾਜ਼ ਦਾ ਦੋਸ਼ ਲੱਗਿਆ ਤੇ ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਆਪਾਂ ਗੱਲ ਕਰਦੇ ਆ, ਫਿਰੋਜ਼ਪੁਰ ਦਾ ਐਸਐਸਪੀ ਰਿਹਾ, ਸਾਬਕਾ DGP ਬਣਾਇਆ ਗਿਆ, ਅਹੁਦੇ ਦਿੱਤੇ ਗਏ ਕਿ ਸਿੱਖਾਂ ਨੂੰ ਉਹਨੇ ਚੁਣ ਚੁਣ ਕੇ ਮਾਰਿਆ, ਇਸ ਕਰਕੇ ਉਹਨੂੰ ਮੁਹੰਮਦ ਮੁਸਤਫਾ ਤੇ ਉਹਨੂੰ ਅਹੁਦਾ ਦਿੱਤਾ ਗਿਆ, ਪੰਜ ਵਾਰੀ ਅਵਾਰਡ ਦਿੱਤੇ ਗਏ। ਪਰ ਹੁਣ ਉਹਦੇ ਪੁੱਤ ਦੀ ਜਿਹੜੀ ਕਿ ਸੋਲਾਂ ਤਰੀਕ ਨੂੰ ਜਿਹੜੀ ਇੱਕ ਮੌਤ ਹੋ ਜਾਂਦੀ ਹੈ, ਬੜੀ ਦੁਖਦਾਈ ਆ। ਪਰ ਲੋਕਾਂ ਦਾ ਕਹਿਣਾ ਗਾ ਕਿ ਜੈਸੀ ਕਰਨੀ ਵੈਸੀ ਭਰਨੀ। ਕਹਿੰਦੇ ਕਿ ਜੈਸਾ ਬੰਦਾ ਕਰਦਾ ਵੈਸਾ ਭਰਦਾ, ਪਰ ਤੁਹਾਨੂੰ ਮੈਨੂੰ ਲੱਗਦਾ ਕਿ ਇਹਦੇ ਉਲਟ ਹੋ ਗਿਆ ਹੁਣ ਕੰਮ ਆ। ਇੱਕ ਉਸ ਦੇ ਮੁੰਡਾ ਜਿਹਦੀ ਮੌਤ ਹੋਈ ਆ, ਅਕੀਲ ਅਖਤਰ ਆ, ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹੜਾ ਕਿ ਆਪਣੇ ਪਿਤਾ ਦੇ ਉੱਪਰ ਆ ਇਹ ਦੋਸ਼ ਲਾ ਰਿਹਾ ਕਿ ਮੇਰੇ ਪਿਤਾ ਦੇ ਮੇਰੀ ਪਤਨੀ ਦੇ ਨਾਲ ਗੈਰ ਸੰਬੰਧ ਨੇ। ਅਕੀਲ ਅਖਤਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹਨੇ ਦੋਸ਼ ਲਾਇਆ ਕਿ ਮੇਰਾ ਪਿਤਾ ਮੁਹੰਮਦ ਮੁਸਤਫਾ ਦੇ ਜਾਣੀ ਕਿ ਉਹਨਾਂ ਦੀ ਨੂੰਹ ਦੇ ਨਾਲ ਗੈਰ ਸੰਬੰਧ ਨੇ।
ਉਸ ਤੋਂ ਬਾਅਦ ਇੱਕ ਹੋਰ ਮੁਸਲਮਾਨ ਭਰਾ ਅੱਗੇ ਆਇਆ, ਉਹ ਗਵਾਂਢੀ ਦੱਸਿਆ ਜਾਂਦਾ, ਤੇ ਉਹਨੇ ਖੁਲਾਸੇ ਕੀਤੇ ਆ ਤੇ ਤੁਹਾਨੂੰ ਉਹ ਦੋ ਵੀਡੀਓ ਸੁਣਾਵਾਂਗੇ, ਰੋਂਗਟੇ ਖੜੇ ਹੋ ਜਾਣਗੇ। ਇਹ ਮੌਤ ਆ ਜਾਂ ਕਤਲ ਆ? ਬੜੀ ਵੱਡੀ ਇਹ ਬ- ਇਹਦੇ ਵਿੱਚ ਤਾਂ ਸਾਜ਼ਿਸ਼ ਆ ਕਿ ਸੱਚੀ ਮੁੱਚੀ ਉਹ ਡੋਜ਼ ਦੇ ਨਾਲ, ਨਸ਼ੇ ਦੇ ਨਾਲ ਮੌਤ ਹੋਈ ਆ ਜਾਂ ਫਿਰ ਉਹਦਾ ਇੱਕ ਲੁਕਵਾਂ ਕਤਲ ਕੀਤਾ ਗਿਆ। ਇਹ ਬੜੇ ਸਮਝ ਦੀ ਜ਼ਰੂਰਤ ਆ। ਪਹਿਲਾਂ ਤੁਹਾਨੂੰ ਮੈਂ ਕੁਝ ਵੀਡੀਓ ਦੇ ਅੰਸ਼ ਸੁਣਾ ਦੇਵਾਂ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਬੁੱਚੜਾਂ ਦਾ, ਜਿਹੜੇ ਬੰਦੇ ਆਪਣੇ ਸਕੇ ਪੁੱਤਰਾਂ ਦੇ ਨਹੀਂ ਬਣ ਸਕਦੇ, ਉਹ ਤੁਹਾਡੇ ਦੂਜਿਆਂ ਦੇ ਕਿਵੇਂ ਬਣਨਗੇ। ਤੇ ਤੁਹਾਨੂੰ ਇਸ ਤਹਿਤ ਜਿਹੜੀ ਕਿ ਪੂਰੀ ਵੀਡੀਓ ਸੁਣਿਓ ਧਿਆਨ ਦੇ ਨਾਲ, ਫਿਰ ਗੱਲ ਦਾ ਪਤਾ ਲੱਗਣਾਗਾ।
आज twenty seventh August twenty twenty five है एंड रिकॉर्ड कर रहा हूँ ताकि कोई डॉक्यूमेंट हो जाए मेरे पास पहले से ही इसमें। मतलब बेसिकली मैंने अपने डैड को और वाइफ का अफेयर डिस्कवर किया और काफ़ी टाइम हो गया, साल डेढ़ दो साल हो गए डिस्कवर। मेरे को जब से पता लगा, पता मेरे को पहले ही लग जाना चाहिए था जब ये काफ़ी कुछ हुआ। मतलब दो हज़ार शादी के एक साल बाद भी दो हज़ार अठारह में इनको मैंने पकड़ लिया था बाथरूम यहाँ पे ड्रेस अपने रूम में, ड्रेसिंग रूम के अंदर ही भाग गया था नीचे। फिर मेरे को उसने फिर डिटेन कराया लीगली। अब बेसिकली मेरे को मैं बहुत मेंटल ट्रॉमा में हूँ, बहुत ज़्यादा स्ट्रेस में हूँ। मेरे को समझ नहीं आता मैं क्या करूँ क्या ना करूँ। मेरे को हर रोज़ लगता है कि आज झूठा केस करेंगे, आज करेंगे। इन्होंने एक बार ऑलरेडी ट्राई कर चुके हैं और अब पता नहीं क्या कहानी अपनी घुसोड़ते रहते हैं कि तूने जहर दे दिया, ये कर दिया, वो कर दिया। अपने आप ही मनगढ़ंत कहानी बनाते रहते हैं। पहले मनगढ़ंत कहानी, जिस दिन मैंने इन्हें कन्फ्रंट किया था उस दिन इन्होंने झूठा पर्चा कर दिया अटेम्प्ट टू मर्डर का, है ना। पर।
ਵੀਡੀਓ ਲੰਬੀ ਆ, ਤੁਹਾਨੂੰ ਸੁਣਾ ਦਾਂਗੇ ਅਗਲੀ ਪਾਰਟ ਦੇ ਵਿੱਚ ਵੀਡੀਓ ਕੱਢ ਕੇ। ਇਸ ਤੇ ਲੋਗੋ ਲੱਗਿਆ ਹੋਇਆ, ਇਸ ਕਰਕੇ ਤੁਹਾਨੂੰ ਜਿਹੜਾ ਕਿ ਰਿਕਾਰਡਿੰਗ ਆਵਾਜ਼ ਸੁਣਾਈ ਆ, ਉਹ ਮੌਜੂਦ ਆ ਵੀਡੀਓ ਮੇਰੇ ਕੋਲੇ ਇਸ ਵਕਤ ਉਹਦੇ ਮੁੰਡੇ ਦੀ, ਜਿਹਦੀ ਦੀ ਕਿ ਮੌਤ ਹੋ ਚੁੱਕੀ ਆ, ਅਕੀਲ ਅਖਤਰ ਦੀ। ਉਹਨੇ ਕਿਹਾ ਕਿ ਸ਼ਾਦੀ ਤੋਂ ਸਾਲ ਬਾਅਦ ਹੀ ਜਿਹੜਾ ਕਿ ਮੇਰਾ ਪਿਤਾ ਬਾਥਰੂਮ ਦੇ ਵਿੱਚ ਉਹਦੀ ਪਤਨੀ ਜਾਣੀ ਕਿ ਆਪਣੀ ਨੂੰਹ ਦੇ ਨਾਲ ਫੜਿਆ ਗਿਆ, ਇਹਨੇ ਰੰਗੇ ਹੱਥੀਂ ਫੜਿਆ ਤੇ ਉਸ ਤੋਂ ਬਾਅਦ ਲਗਾਤਾਰ ਸੰਬੰਧ ਚੱਲਦੇ ਆ ਰਹੇ ਆ। ਅਠਾਰਾਂ ਤੋਂ ਗੱਲ ਕਰਦਾਗਾ, ਸਤਾਰਾਂ ਅਠਾਰਾਂ ਦੀ, ਦੋ ਹਜ਼ਾਰ ਪੱਚੀ ਆ ਗਿਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਉਹਨਾਂ ਲੋਕਾਂ ਨੂੰ ਅਸੀਂ ਬੁੱਚੜ ਨਾ ਕਹੀਏ, ਦੁਸ਼ਟ ਨਾ ਕਹੀਏ ਤੇ ਹੋਰ ਕੀ ਕਹੀਏ, ਹੋਰ ਕਿਹੜੇ ਮੂੰਹ ਦੇ ਨਾਲ ਨਵਾਜੀਏ, ਜਿਹਦਾ ਖੁਦ ਬੇਟਾ ਇਹ ਐਲੀਗੇਸ਼ਨ ਲਾ ਲਿਆ ਲਾ ਰਿਹਾ। ਇਹ ਐਲੀਗੇਸ਼ਨ ਨਹੀਂ, ਇਹ ਸੱਚਾਈ ਆ। ਕਿਹਦਾ ਜੀ ਕਰਦਾ ਆਪਣੇ ਬਾਪ ਤੇ ਜਿਹੜਾ ਕਿ ਇਹੋ ਜਿਹੀ ਗੱਲ ਕਹਿਣ ਨੂੰ? ਤੁਹਾਨੂੰ ਮੈਂ ਅੱਗੇ ਹੋਰ ਵੀਡੀਓ ਸੁਣਾਉਣਾ, ਫਿਰ ਮੈਂ ਇੱਕ ਉਸਦੇ ਗਵਾਂਢੀ ਦੀ ਵੀਡੀਓ ਸੁਣਾਉਂਗਾ ਤੁਹਾਨੂੰ, ਬੜੇ ਧਿਆਨ ਦੇ ਨਾਲ ਸੁਣਨਾ ਤੇ ਫਿਰ ਆਪਾਂ ਗੱਲਬਾਤ ਤੁਹਾਨੂੰ ਪੂਰੀ ਦੱਸਾਂਗੇ ਕਿ ਕੀ ਕੁਝ ਹੋਇਆ।
फॉर्चुनेटली वो जो लोकल एस एच ओ था या कमिश्नर था, मेरे को नहीं पता किसने इंटरवीन किया, किसने नहीं किया, पर एक आदमी का नरेशन ये है कि एस एच ओ ने और कमिश्नर ने कहा था कि मत करो, कोई प्रूफ नहीं है वो वो कि मतलब it will not hold in a court of law, तो <clears throat> इसलिए। और दूसरा आदमी कहता कि नहीं नहीं, तेरे अ, मम्मी ने कहा कि मत कर, तेरी बहन ने कहा कि मत कर, which is a total lie, total farce. I tell you why, because मैंने अपनी बहन को लिटरली अपनी मॉम के साथ बैठे हुए, मतलब मेरी मॉम और मेरी बहन मेरे डैड के कमरे में बैठ के अंदर डिस्कस कर रहे थे और मैं बाहर से सुन लिया कि इसको इसका कुछ इंतजाम करो, इसको टेक केयर ऑफ हिम। मतलब जो जो आइडियाज ये, I can not even say, ये कहते हैं कि इनका बेसिकली प्लान है either to have me falsely imprisoned or to have me killed, which is
ਇਹ ਗੱਲ ਸੁਣ ਲਈ, ਬੜਾ ਵੱਡਾ ਇੱਥੇ ਤੱਥ ਨਿਕਲਣ ਵਾਲਾ ਹੈਗਾ। ਹੁਣ ਜੇਕਰ ਪੰਜਾਬ ਸਰਕਾਰ ਚਾਹੇ, ਪੰਜਾਬ ਪੁਲਿਸ ਚਾਹੇ ਤਾਂ ਉਸ ਮੁਹੰਮਦ ਮੁਸਤਫਾ ਨੂੰ ਫੜ ਕੇ ਉਹਨੂੰ ਗ੍ਰਿਫਤਾਰ ਕਰੇ, ਤਾਂ ਉਹਦੀ ਕਹਾਣੀ ਪੁੱਛੇ ਕਿ ਤੇਰੇ ਬੇਟੇ ਦਾ ਕਤਲ ਹੋਇਆ ਜਾਂ ਮੌਤ ਹੋਈ ਆ, ਤੇ ਬੜਾ ਕੁਝ ਸਾਹਮਣੇ ਆ ਜਾਊਗਾ। ਉਹਦੇ ਮੁੰਡੇ ਨੇ ਸਾਹਮਣਾ ਸਾਰਾ ਕੁਝ ਦੱਸ ਦਿੱਤਾ ਕਿ ਜਦੋਂ ਮੈਂ ਕੰਪਲੇਂਟ ਕਰਨ ਜਾਂਦਾ ਸੀ ਤਾਂ ਪੁਲਿਸ ਵਾਲੇ ਅੱਗੋਂ ਕਹਿੰਦੇ ਆ ਤੇਰੇ ਕੋਲੇ ਕੋਈ ਸਬੂਤ ਨਹੀਂ। ਜਾਣੀ ਕਿ ਇੱਕ DGP ਦੇ ਖਿਲਾਫ ਪੁਲਿਸ ਕਿਵੇਂ ਭੁਗਤ ਸਕਦੀ ਆ? ਜਿਹੜਾ ਸਾਬਕਾ DGP ਹੋਵੇ, ਜਿਹਨੂੰ ਅਵਾਰਡ ਮਿਲੇ ਹੋਣ ਸਿੱਖਾਂ ਦੇ ਨੌਜਵਾਨ ਮਾਰਨ ਦੇ ਪਿੱਛੇ, ਸਰਕਾਰ ਉਹਦੇ ਵੱਲ ਕਿਵੇਂ ਨਿਗਾਹ ਤੱਕ ਸਕਦੀ ਅੱਖ ਭਰ ਕੇ? ਪਰ ਉਹਦਾ ਮੁੰਡਾ ਬੇਵੱਸ ਹੋਇਆ, ਕੀ ਕੁਝ ਹੋਇਆ ਇਹ ਰੱਬ ਜਾਣਦਾ, ਪਰ ਜਿਹੜੀ ਕਿ ਸੱਚਾਈ ਆ ਇਹ ਕੁਝ ਹੋਰ ਆ। ਇਹ ਲੱਗਦਾ ਕਿ ਮੌਤ ਨਹੀਂ, ਇਹ ਕਤਲ ਆ। ਇਹ ਤੋਂ ਇਹ ਜ਼ਾਹਰ ਹੁੰਦਾ। ਇਹਦੀ ਵੀਡੀਓ ਜਿਹੜੀ ਇਹਦੇ ਮੁੰਡੇ ਨੇ ਦੱਸਿਆ ਕਿ ਇਹਦਾ ਇਹ ਇਹ ਬਿਉਂਤਾ ਬਣਾ ਰਹੇ ਸੀ ਕਿ ਇਹਦਾ ਇੰਤਜ਼ਾਮ ਕਰੋ, ਇਹ ਪਹਿਲਾਂ ਦੀ ਵੀਡੀਓ ਆ ਤੇ ਉਹੀ ਕਹਾਣੀ ਆ ਜਿਹੜੀ ਸੋਲਾਂ ਸਤਾਰਾਂ ਤਰੀਕ ਦੀ ਜਿਹੜੀ ਇਹ ਗੱਲਬਾਤ ਹੁੰਦੀ ਆ ਕਿ ਉਹਦੀ ਮੌਤ ਹੋ ਜਾਂਦੀ ਆ। ਇਹ ਵੱਡੇ ਸਵਾਲ ਨੇ ਅੱਜ ਪ੍ਰਸ਼ਾਸਨ ਤੇ ਤੇ ਪੰਜਾਬ ਸਰਕਾਰ ਤੇ। ਜੇਕਰ ਇਹ ਹੱਲ ਨਾ ਹੋਇਆ, ਜੇਕਰ ਇਹ ਚੀਜ਼ ਨਾ ਨਿਕਲੀ, ਤਾਂ ਇੱਥੇ ਪਤਾ ਨਹੀਂ ਕਿੰਨਾ ਕੁ ਸੱਪ ਨੇ ਜਿਹੜੇ ਤੇ ਸੱਪਣੀਆਂ ਜਿਹੜੇ ਆਪਣੇ ਪੁੱਤਰਾਂ ਨੂੰ ਖਾ ਰਹੀਆਂ ਨੇ। ਤੇ ਬੜੇ ਦੁੱਖ ਦੀ ਗੱਲ ਆ ਕਿ ਇੱਕ ਨੌਜਵਾਨ ਪੁੱਤਰ ਦਾ ਚੜ੍ਹਾਈ ਕਰ ਜਾਣਾ ਜਾਂ ਉਹਨੂੰ ਮਾਰ ਦੇਣਾ ਜਾਂ ਉਹਦਾ ਕਤਲ ਕਰ ਦੇਣਾ, ਇਹ ਦੋ ਗੱਲਾਂ ਨੇ। ਇਹ ਬੜੀ ਸਮਝ ਦੀ ਲੋੜ ਆ, ਬੜੇ ਧਿਆਨ ਦੇਣ ਦੀ ਲੋੜ ਆ ਇੱਥੇ। ਇਹ ਤੁਹਾਨੂੰ ਕੀ ਲੱਗਦਾ ਕਤਲ ਹੋਇਆ? ਉਹ ਤਾਂ ਮੁਹੰਮਦ ਮੁਸਤਫਾ ਜਿਹੜਾ ਉੱਨੀ ਮੁੰਡਿਆਂ ਦਾ, ਉੱਨੀ ਮੁੰਡੇ ਤਾਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉੱਨੀ ਮੁੰਡੇ ਤਾਂ ਮੇਰੇ ਸਾਹਮਣੇ ਉੱਥੇ ਜਾ ਕੇ ਜਦੋਂ ਸਾਰਾ ਵਾਕਿਆ ਵੇਖਿਆ ਕਿ ਸ਼ਰਾਬਾਂ ਦੀਆਂ ਬੋਤਲਾਂ, ਸ਼ਰਾਬਾਂ ਦੇ ਜਿਹੜੇ ਕਿ ਉੱਤੇ ਖਾਲੀ ਗਲਾਸ ਆ ਤੇ ਮਿਲੇ ਤੇ ਬੰਨ੍ਹ ਕੇ ਜਿਹੜਾ ਕਿ ਉਹਨੂੰ ਦਰਖਤਾਂ ਦੇ ਨਾਲ ਬੰਨ੍ਹ ਕੇ ਮੁੰਡਿਆਂ ਨੂੰ ਮਾਰਿਆ। ਇਸ ਐਸਐਸਪੀ ਫਿਰੋਜ਼ਪੁਰ ਹੁੰਦਾ ਸੀ ਮੁਹੰਮਦ ਮੁਸਤਫਾ, ਤੇ ਜਿਹਦੀ ਆਪਾਂ ਗੱਲ ਕਰਦੇ ਹਾਂ ਸਾਬਕਾ DGP, ਤੇ ਅੱਜ ਕਹਿੰਦੇ ਕਿ ਉਹਦੇ ਮੁੰਡੇ ਦੀ ਮੌਤ ਹੋ ਗਈ ਆ। ਲੋਕਾਂ ਨੇ ਕਿਹਾ ਸੀ ਕਿ ਜੈਸੀ ਕਰਨੀ ਵੈਸੀ ਭਰਨੀ, ਪਰ ਮੈਨੂੰ ਲੱਗਦਾ ਕਿ ਇਹ ਵੀ ਕਾਤਲ ਆ ਜਿਹੜਾ ਕਿਤੇ ਨਾ ਕਿਤੇ ਇਹ ਕੁਝ ਹੋਰ ਬਿਆਨ ਕਰਦੀ ਹੈ ਚੀਜ਼। ਤੁਹਾਨੂੰ ਮੈਂ ਹੁਣ ਉਸ ਇੱਕ ਗਵਾਂਢੀ ਦੀ, ਜਿਹੜਾ ਕਿ ਇਹਦਾ ਉਹ ਆਪਣਾ ਮਾਮਾ ਕਹਿੰਦਾ, ਭਾਣਜਾ ਕਹਿੰਦਾ ਇਸ ਨੂੰ ਮੁੰਡੇ ਨੂੰ, ਉਹਦੀ ਵੀ ਗੱਲਬਾਤ ਸੁਣਾ ਦਿੰਦਾ ਤੁਹਾਨੂੰ, ਤਾਂ ਫਿਰ ਆਪੇ ਸਾਰਾ ਕੁਝ ਦੂਰ ਹੋ ਜਾਊਗਾ, ਭੁਲੇਖੇ ਦੂਰ ਹੋ ਜਾਣਗੇ, ਤਾਂ ਫਿਰ ਸਾਫ਼ ਜ਼ਾਹਰ ਹੋ ਜਾਊਗਾ ਕਿ ਮੌਤ ਹੋਈ ਹੈ ਜਾਂ ਕਤਲ ਹੋਇਆ। ਆਹ ਵੀਡੀਓ ਸੁਣ ਲਓ ਹੁਣ ਧਿਆਨ ਦੇ ਨਾਲ। ਗਵਾਂਢੀ ਦੀ ਆ ਜਿਹੜਾ ਕਾਨਫਰੰਸ ਕਰ ਰਿਹਾ ਇੱਕ ਮੁਸਲਮਾਨ ਭਰਾ, ਤੇ ਉਹ ਕੀ ਦੋਸ਼ ਲਾ ਰਿਹਾ ਇਸ ਮੁਹੰਮਦ ਮੁਸਤਫਾ ਦੇ।
सर, मेरा शमसुद्दीन चौधरी, मलेरकोटला, पंजाब से हूँ मैं।
क्या कहा है आज आपने?
सर, हम लोगों ने जो कारण रखी है, एक बच्चे की डेथ हुई है, तो उसको लेकर हम लोगों ने प्रेस कॉन्फ्रेंस रखी है।
किसकी डेथ हुई है?
सर, अकील की। तो जो मोहम्मद मुस्तफ़ा, पूर्व पूर्व DGP मोहम्मद मुस्तफ़ा के बेटे हैं और अ, जो हमारी अ, विधायक भी रही हैं मलेरकोटला से और मंत्री रही हैं, उनके बेटे हैं। तो उनकी एक सत्ताईस तारीख को वीडियो आती है, डेढ़ महीना पहले, तो उसमें इन्होंने एलिगेशन लगाए हैं, काफ़ी सोशल मीडिया पे आई थी। तो हम लोग सोच रहे थे उसी टाइम कि हम लोग हा- हाई कोर्ट जाएं या प्रशासन को करें। वैसे तो प्रशासन का काम था सुओमोटो एक्शन लेते और इसको अ, पूछते कि क्या दिक्कत है।
आप मुस्तफा जी के कौन है?
सर, कुछ नहीं है, हम- हमारा रजिया सुल्ताना जो है, मेरे पड़ोसी हैं।
पड़ोसी है।
पड़ोसी हैं। तो उसके बाद ये है कि हम लोग उसके बाद तीन तारीख को ये एक पोस्ट डालता है वो अपने इंस्टा पे कि ये डायरी मेरी पड़ी है। तो फिर अचानक कल सुबह एक मैसेज आता है कि उसकी अचानक डेथ हो गई। तो हम लोगों को शॉट लगा कि यार, ऐसे कैसे डेथ होगी, एक बच्चा मान लो इनके पास है। फिर ये कहते हैं कि ये मंद बुद्धि है या ये कहते हैं ओवरडोज होगी। सर, तीन तारीख को उसका एक मुस्तफ़ा साहब को एफ I R हुई है उनके ऊपर मलेरकोटला पुलिस स्टेशन में, एफ आई नंबर सेवनटीन दो हज़ार बाईस की है। उसमें समन हुआ। समन रिसीव कौन कर रहा है? ये देखिए, समन रिसीव कर रहा है अकील अहमद। अगर मान लो वो सही नहीं है, ओवरडोज है, तो वो रिसीव आप उसको अपना समन रिसीव क्यों करा रहे हो, जिसमें मुस्तफ़ा साहब को नॉन बेलेबल वारंट इशू हुआ है।
ਤੁਸੀਂ ਸੁਣ ਲਈ, ਹੁਣ ਤਾਂ ਪਰਦਾ ਖੁੱਲ ਗਿਆ, ਹੁਣ ਤਾਂ ਕੋਈ ਕੱਚ ਬਾਕੀ ਨਹੀਂ ਰਹਿ ਗਈ। ਜਦੋਂ ਕਿ ਉਹਨੂੰ ਪਤਾ ਲੱਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ ਉਹਦੇ ਪਿਓ ਤੇ, ਆਪਣੇ ਪਿਤਾ ਤੇ ਕਰਾਉਂਦਾ ਗਾ, ਤਾਂ ਉਹਦੇ ਸੰਮਨ ਆਉਂਦੇ ਆ ਤੇ ਵਾਰ-ਵਾਰ ਉਹ ਫੜਦਾ ਨਹੀਂ, ਤੇ ਰਿਸੀਵ ਕੌਣ ਕਰਦਾਗਾ? ਉਹਦਾ ਬੇਟਾ। ਤੇ ਉਹਨੂੰ ਪਤਾ ਸੀ ਕਿ ਮੈਂ ਹੁਣ ਫੜਿਆ ਜਾਣਾ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਆ, ਹੋ ਸਕਦਾ ਕਿ ਅਜਿਹੇ ਦੇ ਵਿੱਚ ਕੋਈ ਕਦਮ ਚੁੱਕਦਾ ਹੋਵੇ, ਕੋਈ ਪਤਾ ਨਹੀਂ ਇੱਥੇ ਸਮਾਜ ਦੇ ਵਿੱਚ। ਪਰ ਇੱਥੇ ਅਦਾਲਤਾਂ, ਇੱਥੇ ਪ੍ਰਸ਼ਾਸਨ ਨੂੰ, ਹੁਣ ਇੱਥੇ ਸਰਕਾਰ ਨੂੰ ਸੁਮੋਟੋ ਲੈਣਾ ਬਣਦਾ ਕਿ ਤੁਰਤ ਪੈਰ ਇਸ ਦੀ ਜਿਹੜੀ ਪੂਰੀ ਪੈਰਵਾਈ ਕਰਕੇ ਜਿਹੜਾ ਇਹ ਜਿਹੜਾ ਗੁੰਝਲਦਾਰ ਆ ਮਸਲਾ ਗਾ, ਮੌਤ ਆ ਜਾਂ ਕਤਲ ਆ, ਇਹਦੇ ਪਿੱਛੇ ਕੌਣ ਕੌਣ ਆ, ਇਹ ਪੂਰੀ ਸੱਚਾਈ ਜਾਣਨੀ ਚਾਹੀਦੀ ਆ। ਕਿਉਂਕਿ ਇਹੋ ਜਿਹੇ ਬੰਦਿਆਂ ਦਾ ਜਿਹਦਾ ਧਿਰਗ ਨਹੀਂ, ਜਿਹਦਾ ਜਿਨ੍ਹਾਂ ਬੰਦਿਆਂ ਦਾ ਕੋਈ ਕਿਰਦਾਰ ਨਹੀਂ ਹੁੰਦਾ, ਜਿਹੜੇ ਬੰਦੇ ਪਾਪੀ ਹੁੰਦੇ ਆ, ਬੁੱਚੜ ਹੁੰਦੇ ਆ, ਜ਼ਾਲਮ ਹੁੰਦੇ ਆ, ਤਾਂ ਉਹ ਫਿਰ ਜਿੱਥੇ ਕਿ ਬੜੇ ਬੜੇ ਮਗਰਮੱਛ ਖਾ ਜਾਂਦੇ ਆ ਤੇ ਜਿੱਥੇ ਦੂਜਿਆਂ ਦੇ ਖੂਨ ਚੂਸ ਸਕਦੇ ਆ, ਤਾਂ ਉਹ ਆਪਣੇ ਬੱਚਿਆਂ ਦਾ ਵੀ ਖੂਨ ਚੂਸ ਸਕਦੇ ਆ। ਇਹ ਬੜੇ ਜ਼ਾਲਮ ਹੋਏ ਆ ਤੇ ਇਹਦੀ ਇੱਕ ਉਦਾਹਰਨ ਹੀ, ਜੇ ਆਪਾਂ ਉਦਾਹਰਨਾਂ ਦੇਣ ਲੱਗ ਜਾਈਏ ਤੁਹਾਨੂੰ ਇਹੋ ਜਿਹੀਆਂ, ਤਾਂ ਸੈਂਕੜੇ ਉਦਾਹਰਨਾਂ ਪਈਆਂ ਨੇ। ਇਹ ਮੁਹੰਮਦ ਮੁਸਤਫਾ ਇੱਕ ਉਹ ਸਾਬਕਾ DGP ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਆ ਰਿਟਾਇਰਮੈਂਟ ਹੁੰਦੀ ਹੈ ਇਹਦੀ, ਤੇ ਇਹ ਦੱਸਿਆ ਜਾ ਰਿਹਾ ਕਿ ਨੂੰਹ ਦੇ ਨਾਲ ਇਕਲੌਤਾ ਪੁੱਤਰ ਤੇ ਨੂੰਹ ਦੇ ਨਾਲ ਸੰਬੰਧ, ਨਜਾਇਜ਼ ਸੰਬੰਧ, ਆਹ ਕਰਤੂਤਾਂ ਨੇ ਇਹਨਾਂ ਦੀਆਂ। ਮੈਂ ਇੱਕ ਪਹਿਲਾਂ ਕਰੀਬ ਛੇ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ। ਮੈਂ ਦੱਸਿਆ ਸੀ ਕਿ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਆ ਇਹ ਪੁਲਿਸ ਵਾਲੇ ਆਉਂਦੇ ਸੀ ਚੜ੍ਹ ਕੇ, ਕਿਉਂਕਿ ਉਹਦੇ ਕਿਹੜਾ ਕੋਈ ਪੁੱਛਣ ਵਾਲਾ ਸੀ, ਜਿਹਦਾ ਜੀ ਕਰਦਾ ਸੀ ਉਹਨੂੰ ਮਾਰ ਦਿੰਦੇ ਸੀ ਤੇ ਜਿਹਦੀ ਕੋਈ ਧੀ ਭੈਣ ਸੋਹਣੀ ਲੱਗਦੀ ਸੀ ਉਹ ਤੇ ਅੱਖ ਟਿਕਾ ਲੈਂਦੇ ਸੀ, ਉਹਨੂੰ ਜਾਂ ਤਾਂ ਕੱਢ ਕੇ ਲੈ ਜਾਂਦੇ ਸੀ ਜਾਂ ਉਹਨੂੰ ਵਿਆਹ ਦਿੰਦੇ ਸੀ, ਵਿਆਹ ਕੇ ਲੈ ਜਾਂਦੇ ਸੀ ਧੱਕੇ ਦੇ ਨਾਲ, ਜਾਂ ਫਿਰ ਉਹਦੇ ਨਾਲ ਜ਼ਬਰ ਜਨਾਹ ਕਰਦੇ ਸੀ। ਇਹ ਬਹੁਤ ਘਟਨਾਵਾਂ ਵਾਪਰੀਆਂ ਉਸ ਸਮੇਂ ਦੇ ਵਿੱਚ ਆ। ਪਰ ਕਈਆਂ ਦਾ ਜਦੋਂ ਕਹਿੰਦੇ ਹੁੰਦੇ ਆ ਨਾ, ਇੱਕ ਦੋ ਦਾ ਫੋਨ ਆਇਆ, ਕਹਿੰਦੇ ਜੀ ਤੂੰ ਝੂਠੇ ਇਲਜ਼ਾਮ ਲਾ ਰਿਹਾ, ਤੇਰੇ ਖਿਲਾਫ ਕੇਸ ਦਰਜ ਕਰਾਂਗੇ ਅਸੀਂ ਤੇ ਪੁਲਿਸ ਦੇ ਖਿਲਾਫ। ਕਹਿੰਦਾ ਮੇਰਾ ਪਿਓ ਵੀ ਪੁਲਿਸ ਦੇ ਵਿੱਚ ਆ। ਮੈਂ ਕਿਹਾ ਮੈਂ ਤੇਰੇ ਪਿਓ ਨੂੰ ਤਾਂ ਨਹੀਂ ਕਿਹਾ, ਜੇ ਤੇਰੇ ਪਿਓ ਨੇ ਚੰਦ ਚਾੜਿਆ ਹੋਊ ਤਾਂ ਤੈਨੂੰ ਦੁੱਖ ਲੱਗਦਾ ਹੋਊਗਾ। ਜਾਣੀ ਕਿ ਕਹਿਣ ਦਾ ਭਾਵ ਇੱਥੇ ਸਾਰੀ ਪੁਲਿਸ ਨਹੀਂ ਮਾੜੀ ਹੋ ਸਕਦੀ, ਕੁਝ ਗੰਦੇ ਬੰਦੇ ਆ ਪੁਲਿਸ ਦੇ ਵਿੱਚ ਜਿਹੜਾ ਸਾਰੀ ਪੁਲਿਸ ਦਾ ਅਕਸ ਖਰਾਬ ਕਰ ਦਿੱਤਾ। ਹਰ ਇੱਕ ਸੁਸਾਇਟੀ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਆ, ਪਰ ਚੰਗੇ ਘੱਟ ਹੁੰਦੇ ਆ ਤੇ ਮਾੜੇ ਜ਼ਿਆਦਾ ਹੁੰਦੇ ਆ। ਇਸ ਕਰਕੇ ਜਿਹੜਾ ਸਾਰੀ ਸੰਸਥਾ ਜਾਂ ਸਾਰੀ ਆਪਾਂ ਕਹਿ ਦਈਏ ਕਿ ਪੁਲਿਸ ਜਾਂ ਹੋਰ ਸੰਸਥਾ ਬਦਨਾਮ ਹੋ ਜਾਂਦੀ ਹੈ ਉਹਨਾਂ ਦੇ ਨਾਲ। ਜਦੋਂ ਉਹੋ ਜਿਹੀਆਂ ਕਾਲੀਆਂ ਭੇਡਾਂ, ਇਹੋ ਜਿਹੇ ਬੁੱਚੜ ਅਫਸਰ ਪੈਦਾ ਹੋ ਜਾਣ ਤਾਂ ਫਿਰ ਕਲੰਕ ਲੱਗ ਜਾਂਦਾ, ਕਲੰਕ ਧੋਣਾ ਲਾਹੁਣਾ ਬਹੁਤ ਔਖਾ ਹੋ ਜਾਂਦਾ। ਜੋ ਤੁਹਾਨੂੰ ਹੈ ਅੱਜ ਇਹ ਗੱਲ ਸੁਣਾ ਕੇ ਹਟਿਆ, ਇਹ ਇੱਕ ਜਾਗਦਾ ਜਿਉਂਦਾ ਅੱਜ ਡੀਜੀ ਸਾਬਕਾ DGP ਦੀ ਗੱਲ ਕਰ ਰਹੇ ਆਪਾਂ, ਤੇ ਅੱਗੇ ਜਾ ਕੇ ਜਿਹੜਾ ਦੂਸਰਾ ਇੱਕ ਡੀਆਈਜੀ ਉਹਦੀ ਵੀ ਗੱਲਬਾਤ ਕਰਾਂਗੇ। ਤੁਸੀਂ ਅਗਲੀ ਵੀਡੀਓ 'ਚ ਸੁਣ ਲਿਓ ਉਹਦੀ ਗੱਲਬਾਤ, ਉਹਦੇ ਵੀ ਰੋਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ ਨੇ। ਇਹ ਕਰਤੂਤਾਂ ਦੇ ਮਾਲਕ ਹੁੰਦੇ ਆ ਇਹ, ਕਿ ਠੀਕ ਆ ਕਿ ਤੁਹਾਨੂੰ ਲੱਗਦੇ ਆ ਕਿ ਬੜੇ ਸ਼ਰੀਫ ਆ, ਸ਼ਰੀਫ ਸਰੂਪ ਕੋਈ ਨਹੀਂ ਇਹ। ਤੇ ਜਿਹੜਾ ਹੁਣ ਵੱਡੇ ਇਲਜ਼ਾਮ ਇਹ ਲੱਗ ਰਹੇ ਆ ਕਿ ਪੁੱਤ ਦਾ ਕਤਲ ਹੀ ਉਹਨੇ ਆਪ ਜਾਣੀ ਕਿ ਕਰਾਇਆ ਹੋਵੇ, ਨਜਾਇਜ਼ ਆਪਣੀ ਨੂੰਹ ਦੇ ਨਾਲ ਸੰਬੰਧ ਹੋਣਾ, ਇਹ ਤੋਂ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਹੋ ਤੇ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ ਤੇ ਬੜੀ ਵਿਚਾਰਨ ਵਾਲੀ ਗੱਲ ਆ। ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਲੋਕਾਂ ਦੀਆਂ, ਇਹਨਾਂ ਬੁੱਚੜਾਂ ਦੀਆਂ ਕਰਤੂਤਾਂ ਜੱਗ ਜ਼ਾਹਰ ਕਰਦੇ ਰਹੀਏ ਆਪਾਂ, ਤਾਂ ਕਿ ਪਤਾ ਲੱਗ ਸਕੇ ਲੋਕਾਂ ਨੂੰ ਕਿ ਇਹੋ ਜਿਹੇ ਪਾਪੀ ਬੈਠੇ ਆ, ਜ਼ਾਲਮ ਬੈਠੇ ਆ ਕਿ ਜਿਹੜੇ ਕਿਸੇ ਦੇ ਨਹੀਂ ਹੋ ਸਕਦੇ, ਜਿਹੜੇ ਆਪਣੇ ਪੁੱਤ ਦੇ ਨਹੀਂ ਹੋ ਸਕਦੇ, ਉਹ ਕਿਸੇ ਦੇ ਕਿਵੇਂ ਹੋਣਗੇ। ਤੇ ਕਮੈਂਟ ਤੁਸੀਂ ਕਰਦੇ ਹੋ, ਬਹੁਤ ਧੰਨਵਾਦ ਆ। ਵੀਡੀਓ ਨੂੰ ਪਿਆਰ ਦੇਣ ਹੋ, ਧੰਨਵਾਦ ਆ। ਤੇ ਇਸ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਪਤਾ ਲੱਗ ਸਕੇ ਕਿ ਇਹੋ ਜਿਹੇ ਬੁੱਚੜ ਅਫਸਰ ਪਤਾ ਨਹੀਂ ਕਿੰਨੇ ਕੁ ਹੋਰ ਮੌਜੂਦ ਆ। ਤੇ ਸਰਕਾਰ ਨੂੰ ਇਹ 'ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਜਿਹੜਾ ਸੱਚ ਸਾਹਮਣੇ ਆ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।